ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ, ਸਾਡੀਆਂ ਭੈਣਾਂ ਬਹੁਤ ਸਪੋਰਟ ਕਰਦੀਆਂ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਤੇ ਅੱਜ ਹੁਣ ਮੇਰੇ ਬੇਟੇ ਨੂੰ ਪੈ ਗਏ ਨੇ ਛੁੱਟੀਆਂ ਤੇ ਹੁਣ ਕਹਿੰਦਾ ਹੈ ਕਿ ਮੰਮਾ, ਮੈਨੂੰ ਕੁਝ ਬਣਾ ਕੇ ਦਿਓ। ਤੇ ਅੱਜ ਆਪਾਂ ਤੁਹਾਨੂੰ ਇੱਕ ਰੈਸਿਪੀ ਵਧੀਆ ਜੀ ਬਣਾ ਕੇ ਦੱਸਾਂਗੇ ਤੇ ਉਹ ਹੈਗੀ ਆ ਬ੍ਰੈਡ ਰੋਲ। ਤੇ ਉਹ ਆਪਾਂ ਬਣਾ ਕੇ ਤੁਹਾਨੂੰ ਦੱਸਾਂਗੇ, ਬਹੁਤ ਈਜ਼ੀ ਆ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਹੀਂ ਕਰਨੀ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਜੀ।
ਸੋ ਗਾਇਸ, ਇੱਥੇ ਮੈਂ ਰੱਖੀ ਹੋਈ ਹੈ ਕੜਾਈ ਤੇ ਕੜਾਈ 'ਚ ਮੈਂ ਪਾ ਲਿਆ ਹੈ ਤੇਲ ਤੇ ਇਹ ਮੈਂ ਡੂੰਘੇ ਦੇ ਵਿੱਚ, ਪਲਾਸਟਿਕ ਦਾ ਡੂੰਘਾ, ਤੇ ਇਹਦੇ ਵਿੱਚ ਮੈਂ ਪਾ ਲਿਆ ਹੈ ਪਿਆਜ਼ ਬਰੀਕ ਕੱਟ ਕੇ ਤੇ ਵਿੱਚ ਪਾਇਆ ਅਦਰਕ, ਉਸ ਤੋਂ ਵਿੱਚ ਪਾਇਆ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਅਦਰਕ ਤੇ ਮੈਂ ਮਿਰਚਾਂ ਪਾਈਆਂ ਸੀ। ਤੇ ਫਿਰ ਮੈਂ ਇਹਦੇ ਵਿੱਚ ਛੋਟਾ ਜਿਹਾ ਬਰੀਕ ਕੱਟ ਕੱਟ ਕੇ ਧਨੀਆ ਪਾਇਆ ਹੋਇਆ ਵਾ ਤੇ ਇਹ ਆਪਾਂ ਬਾਅਦ ਵਿੱਚ ਪਾਵਾਂਗੇ ਜੀ। ਸੋ ਪਹਿਲਾਂ ਆਲੂ ਇਹਦੇ ਵਿੱਚ ਪਾਵਾਂਗੇ ਮੈਸ਼ ਕਰਕੇ। ਤੇ ਸੋ ਤੇਲ ਮੈਂ ਕੜਾਹੀ ਦੇ ਵਿੱਚ ਪਾ ਲਿਆ ਜੀ ਤੇ ਬਹੁਤ ਵਧੀਆ ਕਰੀਮ ਬ੍ਰੈਡ ਰੋਲ ਬਣਦੇ ਆ, ਸੋਰੀ, ਕਰੀਮ ਰੋਲ ਬੋਲਦੀ ਪਈ ਸੀ ਮੈਂ, ਬ੍ਰੈਡ ਰੋਲ ਤੇ ਬਹੁਤ ਟੇਸਟੀ ਬਣਦੇ ਆ ਜੀ। ਤੇ ਇਹਦੇ ਵਿੱਚ ਮੈਂ ਆਵਾਜ਼ ਪਹਿਲਾਂ ਤੋਂ ਰੱਖੀ ਹੋਈ ਸੀ, ਲੇਕਿਨ ਪਿੱਛੇ ਆਵਾਜ਼ ਆ ਰਹੀ ਸੀ ਟੀਵੀ ਦੀ, ਇਸ ਕਰਕੇ ਮੈਨੂੰ ਮਿਊਟ ਕਰਨਾ ਪਿਆ, ਫਿਰ ਖੁਦ ਆਵਾਜ਼ ਭਰਨੀ ਪਈ ਬਾਅਦ ਵਿੱਚ। ਤੇ ਇਹਦੇ ਵਿੱਚ ਮੈਂ ਦੋ ਆਪਾਂ ਬ੍ਰੈਡ ਲਏ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਕਟਿੰਗ ਕਰਕੇ ਦੱਸ ਦਿੰਦੇ ਹਾਂ। ਸੋ ਸਾਈਡਾਂ ਤੋਂ ਆਪਾਂ ਕੱਟ ਕਰ ਲੈਣੇ ਆ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਦੋਂ ਵੀ ਤੁਸੀਂ ਬ੍ਰੈਡ ਰੋਲ ਬਣਾਉਣੇ ਆ ਤੇ ਬ੍ਰੈਡ ਹਮੇਸ਼ਾ ਤੁਸੀਂ ਵੱਡੇ ਲੈ ਕੇ ਆਇਓ, ਕਿਉਂਕਿ ਛੋਟੇ ਬ੍ਰੈਡ ਜਦੋਂ ਆਪਾਂ ਲੈਂਦੇ ਹਾਂ ਤਾਂ ਉਹ ਕਟਿੰਗ ਕਰਕੇ ਛੋਟੇ, ਜ਼ਿਆਦਾ ਛੋਟੇ ਹੋ ਜਾਂਦੇ ਆ। ਤੇ ਤੁਸੀਂ ਹਮੇਸ਼ਾ ਬ੍ਰੈਡ ਰੋਲ ਜਦੋਂ ਵੀ ਬਣਾਉਣੇ ਆ ਤੇ ਬ੍ਰੈਡ ਵੱਡੇ ਲੈ ਕੇ ਆਇਓ। ਤੇ ਤੁਸੀਂ ਦੇਖ ਸਕਦੇ ਹੋ ਕਟਿੰਗ ਕਰਕੇ ਹੋਰ ਜ਼ਿਆਦਾ ਛੋਟੇ ਹੋ ਜਾਂਦੇ ਆ। ਤੇ ਹਰਜੋਤ ਕਹਿੰਦਾ ਕਿ, ਹਰਜੋਤ ਨੂੰ ਹੁਣ ਛੁੱਟੀਆਂ ਪੈ ਗਈਆਂ ਨੇ ਸਕੂਲ ਤੋਂ, ਤੇ ਕਹਿੰਦਾ ਕਿ ਮੰਮਾ, ਚਲੋ ਮੈਂ ਬ੍ਰੈਡ ਦੀ ਕਟਿੰਗ ਕਰ ਦਿੰਦਾ ਵਾਂ। ਤੇ ਮੈਂ ਕਿਹਾ ਚਲੋ ਠੀਕ ਆ। ਸੋ ਇੱਧਰ ਆਲੂ ਮੈਸ਼ ਕੀਤੇ ਹੋਏ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਧਨੀਆ ਤੇ ਧਨੀਆ ਪਾ ਕੇ ਉਸ ਤੋਂ ਬਾਅਦ ਆਪਾਂ ਅਗਾੜੀ ਦਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ ਜੀ। ਤੁਸੀਂ ਵੀਡੀਓ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਜੀ ਵੀਡੀਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ ਜੀ। ਤੇ ਜਿਹੜੇ ਸਾਡੇ ਚੈਨਲ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਸੋ ਪਲੀਜ਼ ਰਿਕੁਐਸਟ ਆ ਤੁਹਾਡੇ ਅਗਾੜੀ ਕਿ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ ਹੋਰ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਹੋ ਕਿਵੇਂ ਦੀ ਵੀਡੀਓ ਚਾਹੀਦੀ ਹੈ, ਹਨਾ। ਤੇ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਪਾਂ ਤੁਹਾਨੂੰ ਉਸੇ ਟਾਈਪ ਦੀ ਵੀਡੀਓ ਬਣਾ ਕੇ ਦਈਏ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਮਿਕਸੀ ਦੇ ਵਿੱਚ ਜਿਹੜੇ ਬ੍ਰੈਡ ਹੁੰਦੇ ਆ ਉਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ। ਜਿਹੜੇ ਬ੍ਰੈਡਾਂ ਦੀ ਸਾਈਡਾਂ ਤੋਂ ਲੱਥੇ ਸੀ ਤੇ ਉਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਇਹ ਆਪਾਂ ਸਾਰਾ ਹੀ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇਹ ਸਾਰਾ ਹੀ ਆਲੂ ਦੇ ਵਿੱਚ ਪਾ ਦਾਂਗੇ। ਸੋ ਦੇਖਿਓ, ਬਹੁਤ ਟੇਸਟੀ ਬਣਦੇ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਜਦੋਂ ਵੀ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ ਤੇ ਆਪਣੇ ਬੱਚਿਆਂ ਨੂੰ ਹਮੇਸ਼ਾ ਕੁਝ ਨਾ ਕੁਝ, ਭਾਵੇਂ ਥੋੜ੍ਹਾ ਬਣਾ ਕੇ ਦਿਓ, ਲੇਕਿਨ ਬਣਾ ਕੇ ਜ਼ਰੂਰ ਦਿਆ ਕਰੋ।
ਬਹੁਤ ਵਧੀਆ ਬਣਦੇ ਨੇ, ਸੋ ਤੁਸੀਂ ਜ਼ਰੂਰ ਬਣਾਇਓ, ਟਰਾਈ ਕਰਿਓ ਬ੍ਰੈਡ ਰੋਲ, ਬਹੁਤ ਟੇਸਟੀ ਬਣਦੇ।
ਤੇ ਮੈਂ ਕਿਹਾ ਚਲੋ ਹੈ ਨਾ, ਛੁੱਟੀਆਂ ਵਾ, ਵੈਸੇ ਵੀ ਹਰਜੋਤ ਦੇ ਪਾਪਾ ਵੀ ਖਾਣ ਪੀਣ ਦੇ ਬਹੁਤ ਸ਼ੌਕੀਨ ਆ, ਤੇ ਜਦੋਂ ਦਿਲ ਕਰੇ ਉਦੋਂ ਫਿਰ ਚੀਜ਼ ਕੋਈ ਨਾ ਕੋਈ ਬਣਾ ਲਈਦੀ ਆ।
ਸੋ ਆਪਾਂ ਇਹਦੇ ਵਿੱਚ ਪਾ ਦਾਂਗੇ ਇਹਨੂੰ।
ਤੇ ਨਾਲੇ ਉਹ ਮਿਹਨਤ ਵੀ ਇੰਨੀ ਕਰਦੇ ਆ, ਤੇ ਜੇ ਹੈ ਨਾ ਇੰਨੀ ਮਿਹਨਤ ਕਰਦੇ ਆ ਤਾਂ ਫਿਰ ਉਹਨਾਂ ਨੂੰ ਬਣਾ ਕੇ ਹਰ ਚੀਜ਼ ਖਵਾ ਲੈਣੀ ਚਾਹੀਦੀ ਆ, ਕਿਉਂਕਿ ਹੈ ਨਾ ਬੰਦੇ ਦੀ ਉਮਰ ਸਾਰੀ ਉਮਰ ਤਾਂ ਇੱਦਾਂ ਹੀ ਲੰਘ ਜਾਂਦੀ ਆ ਕਮਾਈ ਕਰਦੇ।
ਜਿੰਨਾ ਤੱਕ ਹਰਜੋਤ ਕਟਿੰਗ ਕਰਦਾ ਵਾ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ ਵਿੱਚ ਨਮਕ। ਸੋ ਆਪਾਂ ਪਾਵਾਂਗੇ ਲੂਣ, ਨਮਕ ਲੂਣ ਇੱਕ ਗੱਲ ਪਾਵਾਂਗੇ ਆਪਾਂ ਗਰਮ ਮਸਾਲਾ। ਸੋ ਥੋੜਾ ਇਸੀ ਡੱਬੀ ਦੇ ਵਿੱਚ। ਸੋ ਇਹ ਹੈ ਗਰਮ ਮਸਾਲਾ। ਗਰਮ ਮਸਾਲੇ ਤੋਂ ਬਾਅਦ ਚੋਂ ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ। ਤੁਸੀਂ ਜੀਰਾ ਪਾਊਡਰ ਵੀ ਪਾ ਸਕਦੇ ਹੋ, ਧਨੀਆ ਪਾਊਡਰ ਵੀ ਪਾ ਸਕਦੇ ਹੋ।
ਇੱਥੇ ਸੈੱਟ ਕਰਕੇ ਰੱਖੀ।
ਸੋ ਇਹਨੂੰ ਆਪਾਂ ਮਿਕਸ ਕਰ ਦਾਂਗੇ ਜੀ। ਬ੍ਰੈਡ ਰੋਲ ਬਣਾਉਣ ਲਈ ਆਪਾਂ ਥੋੜਾ ਜਿਹਾ ਪਾਣੀ ਲਿਆ, ਕਿਉਂਕਿ ਆਪਾਂ ਬ੍ਰੈਡ ਗਿੱਲੇ ਕਰ ਕਰਕੇ ਉਸ ਦੇ ਵਿੱਚ ਆਲੂ ਭਰਾਂਗੇ। ਤੇ ਇਹ ਅਸੀਂ ਚੁੱਲ੍ਹੇ ਤੇ ਬਣਾਉਣੇ ਆ। ਸੋ ਅਸੀਂ ਬਾਹਰ ਜਾਂਦੇ ਆ ਹੁਣ, ਫਿਰ ਤੁਹਾਨੂੰ ਮਿਲਦੇ ਆ।
ਸੋ ਗਾਇਸ, ਇੱਥੇ ਫਿਰ ਅਸੀਂ ਬਾਹਰ ਆਏ ਸੀ ਚੁੱਲ੍ਹੇ ਤੇ, ਤੇ ਮੈਂ ਕਿਹਾ ਚਲੋ ਚੁੱਲ੍ਹੇ ਤੇ ਬਣਾਉਂਦੇ ਹਾਂ ਅੱਜ ਬ੍ਰੈਡ ਰੋਲ। ਤੇ ਤੁਸੀਂ ਦੇਖ ਸਕਦੇ ਹੋ, ਤੇ ਇੱਥੇ ਆਪਾਂ ਬਾਹਰ ਆਏ ਹਾਂ ਤੇ ਇੱਥੇ ਮੈਂ ਕੜਾਹੀ ਰੱਖੀ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅਗਾੜੀ ਦਾ ਪ੍ਰੋਸੈਸ। ਤੇ ਇੱਦਾਂ ਆਪਾਂ ਬ੍ਰੈਡ ਦੇ ਵਿੱਚ ਆਲੂ ਪਾ ਕੇ ਰੋਲ ਬਣਾ ਕੇ ਤੇ ਉਹਨੂੰ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਇੱਕ ਕਰਕੇ, ਤੇ ਬਹੁਤ ਵਧੀਆ ਬਣਦੇ ਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਸੋ ਤੁਸੀਂ ਇੱਥੇ ਦੇਖ ਸਕਦੇ ਹੋ ਜੀ,
ਉਹ ਬਾਂਦਰ ਬੈਠਾ।
ਤੇ ਇਹ ਸਾਡਾ
ਤਾਂ ਮੇਰੀ ਵੀ ਬਣਾਈ ਜਾਣਾ ਵੱਡੀ ਘੁਮਾ ਕੇ ਤਾਂ। ਜਮੀ ਇਹਦਾ ਪਾਪਾ ਨੂੰ ਟੇਸਟੀ ਕਰੋ, ਪਾਪਾ
ਜਾ ਜਾ ਜਾ।
ਜਾਂ ਪਾਪਾ ਨਹੀਂ, ਪਾਪਾ ਨੂੰ ਵੀ ਦੇ ਆ ਕੇ।
ਆ ਵੇਖ।
ਸੋ ਇੱਥੇ ਤੁਸੀਂ ਗਾਇਸ ਦੇਖ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਿਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਸ਼ੇਅਰ ਕਰ ਦਿਓ ਚੈਨਲ ਨੂੰ। ਮਿਲਦੇ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। Bye bye.